ਕਰ ਦੇ ਤੂੰ। ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ, ਇੱਕ ਕਿਰਪਾ ਕਰ ਦੇ ਤੂੰ। ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ।
ਕਿਰਪਾ ਕਰ ਦੇ ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ। ਇੱਕ ਕਿਰਪਾ ਕਰ ਦੇ ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ।
ਹੋਰ ਜਿਹਬਾ ਭੁੱਲ ਬੈਠੀ, ਗਾ ਗਾਉਂਦੀ ਹਰ ਦਮ ਤੂੰ ਹੀ ਤੂੰ। ਇੱਕ ਕਿਰਪਾ ਕਰ ਦੇ ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ।
ਕਿਰਪਾ ਕਰ ਦੇ ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ। ਇੱਕ ਕਿਰਪਾ ਕਰ ਦੇ ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ।
ਮੇਰੇ ਮਨ ਨੂੰ ਲਾ ਦਿਓ ਕੰਮ ਸਤਿਗੁਰ, ਮੇਰੇ ਜਾਣ ਨਾ ਬਿਰਥੇ ਦਮ ਸਤਿਗੁਰ।
ਮੇਰੇ ਮਨ ਨੂੰ ਲਾ ਦਿਓ ਕੰਮ ਸਤਿਗੁਰ, ਮੇਰੇ ਜਾਣ ਨਾ ਬਿਰਥੇ ਦਮ ਸਤਿਗੁਰ।
ਐਸੀ ਪ੍ਰੇਮ ਡੋਰੀ ਨਾਲ ਬੰਨ੍ਹ ਸਤਿਗੁਰ, ਆਉਣ ਕੰਨ 'ਚ ਆਵਾਜ਼ਾਂ ਤੂੰ ਹੀ ਤੂੰ। ਇੱਕ ਕਿਰਪਾ ਕਰ ਦੇ ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ। ਇੱਕ ਕਿਰਪਾ ਕਰ ਦੇ ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ।
ਇੱਕ ਕਿਰਪਾ ਕਰ ਦੇ ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ। ਇੱਕ ਕਿਰਪਾ ਕਰ ਦੇ ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ।
ਅੱਖਾਂ ਲੋਚਣ ਤੇਰੇ ਦੀਦਾਰੇ ਨੂੰ, ਜਾ ਮਿਲਣਾ ਸਤਿਗੁਰ ਪਿਆਰੇ ਨੂੰ।
ਅੱਖਾਂ ਲੋਚਣ ਤੇਰੇ ਦੀਦਾਰੇ ਨੂੰ, ਜਾ ਮਿਲਣਾ ਸਤਿਗੁਰ ਪਿਆਰੇ ਨੂੰ।
ਮੇਰੇ ਮੰਨ ਲਿਓ ਇਸ ਪੁਕਾਰੇ ਨੂੰ, ਮੈਨੂੰ ਸਬਕ ਦੇ ਦਿਓ ਤੂੰ ਹੀ ਤੂੰ। ਇੱਕ ਕਿਰਪਾ ਕਰ ਦੇ ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ। ਇੱਕ ਕਿਰਪਾ ਕਰ ਦੇ
ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ। ਇੱਕ ਕਿਰਪਾ ਕਰ ਦੇ ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ।
ਤੇਰੇ ਰੰਗ ਵਿੱਚ ਮੈਂ ਵੀ ਰੰਗ ਹੋਵਾਂ, ਮੈਂ ਹੋਰ ਰੰਗਾਂ ਵਿੱਚ ਤੰਗ ਹੋਵਾਂ।
ਤੇਰੇ ਰੰਗ ਵਿੱਚ ਮੈਂ ਵੀ ਰੰਗ ਹੋਵਾਂ, ਮੈਂ ਹੋਰ ਰੰਗਾਂ ਵਿੱਚ ਤੰਗ ਹੋਵਾਂ।
ਹਰ ਵਕਤ ਤੇਰੇ ਮੈਂ ਸੰਗ ਹੋਵਾਂ, ਦੇਖਾਂ ਆਸੇ ਪਾਸੇ ਤੂੰ ਹੀ ਤੂੰ। ਇੱਕ ਕਿਰਪਾ ਕਰ ਦੇ ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ।
ਕਿਰਪਾ ਕਰ ਦੇ ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ। ਇੱਕ ਕਿਰਪਾ ਕਰ ਦੇ ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ।
ਤੇਰੇ ਬਾਝ ਮੈਂ ਕੌਣ ਵਕੀਲ ਕਰਾਂ, ਦੱਸ ਕਿੱਥੇ ਜਾ ਅਪੀਲ ਕਰਾਂ।
ਤੇਰੇ ਬਾਝ ਮੈਂ ਕੌਣ ਵਕੀਲ ਕਰਾਂ, ਕਿਤੇ ਜਾਇ ਅਪੀਲ ਕਰਾਂ।
ਮੈਂ ਪ੍ਰੀਤਮ ਕੀ ਦਲੀਲ ਕਰਾਂ, ਸਭ ਸੁਣਦਾ ਹਾਂ ਇੱਕ ਤੂੰ ਹੀ ਤੂੰ, ਇੱਕ ਕਿਰਪਾ ਕਰ ਦੇ ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ।
ਕਿਰਪਾ ਕਰ ਦੇ ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ।
ਇੱਕ ਕਿਰਪਾ ਕਰ ਦੇ ਤੂੰ, ਮੇਰਾ ਲੂੰ ਲੂੰ ਗਾਏ ਤੂੰ ਹੀ ਤੂੰ।
ਸੋ ਸਾਧ ਸੰਗਤ ਜੀ, ਇਦਾਂ ਦੀ ਦਾਤ ਮੰਗ ਕੇ ਲਿਜਾਈਏ ਕਿ ਐ ਪਰਮੇਸ਼ਰ, ਕਿਤੇ ਸਾਡੇ ਤੇ ਕਿਰਪਾ ਕਰ ਦੇ, ਸਾਡੇ ਹਿਰਦੇ ਦੇ ਵਿੱਚੋਂ ਤੂੰ ਤੂੰ ਦੀਆਂ ਆਵਾਜ਼ਾਂ ਆਉਣ, ਤੇਰਾ ਸਿਮਰਨ ਭਜਨ ਸਾਡੇ ਜ਼ਿੰਦਗੀ ਦਾ ਆਸਰਾ ਬਣ ਜਾਵੇ, ਤਾਂ ਜੋ ਸਾਡਾ ਜੀਵਨ ਸੁੱਕਾ ਪਿਆ ਨਾ ਕਿਤੇ ਹਰਾ ਹੋ ਜਾਵੇ। ਮਹਾਰਾਜ ਅੱਗੇ ਕਹਿੰਦੇ ਨੇ, ਜੋਈ ਜੋਈ ਜੋਰਿਓ ਸੋਈ ਸੋਈ ਫਾਟਿਓ। ਕਹਿੰਦੇ ਜੋ ਜੋ ਮੈਂ ਪਹਿਲੇ ਵਿਕਾਰ ਕੀਤੇ ਹੋਏ ਸੀ ਨਾ ਸਤਸੰਗਤ ਵਿੱਚ ਜਾਣ ਤੋਂ ਪਹਿਲਾਂ। ਸਾਧ ਸੰਗਤ ਜੀ, ਅਸੀਂ ਜਨਮ ਤੋਂ ਲੈ ਕੇ ਪਤਾ ਨਹੀਂ ਕਿਤਨੇ ਕੁ ਵਿਕਾਰ ਭੋਗ ਚੁੱਕੇ ਹੁੰਦੇ ਹਾਂ, ਪਰ ਦਾਤੇ ਦੀ ਐਡੀ ਬਖਸ਼ਿਸ਼ ਹੈ, ਇੰਨਿਆਂ ਮਿਹਰਾਂ ਵਾਲਾ ਉਹ ਪਰਮਾਤਮਾ ਹੈ, ਕਿਤੇ ਉਹਦੀ ਸੰਗਤ ਵਿੱਚ ਜਾ ਕੇ ਪਹਿਲਿਆਂ ਵਿਕਾਰਾਂ ਤੋਂ ਤੌਬਾ ਕਰ ਦਈਏ ਨਾ, ਅੱਗੋਂ ਵਾਸਤੇ ਜੀਵਨ ਚੰਗਾ ਬਣਾ।